ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲਬਾਤ ਕਰਨੀ ਹੈ ਹੌਸਲੇ ਬਾਰੇ ਤੇ ਲੱਤਾਂ ਖਿੱਚਣ ਵਾਲਿਆਂ ਬਾਰੇ। ਦੇਖੋ ਜੀ, ਇਹ ਆਪਣੇ ਹਰ ਇੱਕ ਦੂਜੇ ਤੀਜੇ ਘਰ ਦੀ ਕਹਾਣੀ ਹੈ। ਹਰੇਕ ਇਨਸਾਨ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਆਉਂਦੀਆਂ ਨੇ। ਕਿਸੇ ਨੂੰ ਕਿਸੇ ਪਾਸਿਓਂ ਦੁੱਖ ਤਕਲੀਫ ਹੈ, ਕਿਸੇ ਨੂੰ ਕਿਸੇ ਪਾਸਿਓਂ। ਪਰ ਜਿਹੜਾ ਇਨਸਾਨ ਦੁੱਖ ਤਕਲੀਫ 'ਚ ਨੂੰ ਗੁਜ਼ਰ ਰਿਹਾ ਹੁੰਦਾ ਨਾ, ਲੰਘ ਰਿਹਾ ਹੁੰਦਾ ਹੈ, ਉਹਨੂੰ ਹੌਸਲੇ ਦੀ ਬਹੁਤ ਲੋੜ ਹੁੰਦੀ ਹੈ। ਹੌਸਲਾ ਉਹੀ ਦਿੰਦਾ ਹੈ ਜਿਹਦਾ ਮਨ ਸਾਫ਼ ਹੋਵੇ, ਜਿਗਰਾ ਹੋਵੇ। ਠੀਕ ਹੈ ਜੀ। ਸਾਨੂੰ ਕੋਈ ਵਾਧਾ ਘਾਟਾ ਆ ਗਿਆ ਜ਼ਿੰਦਗੀ 'ਚ, ਉਹਦੇ ਵਿੱਚ ਅਸੀਂ ਕਿਸੇ ਆਪਣੇ ਭੈਣ ਭਾਈ ਨੂੰ ਕਿਵੇਂ ਹੌਸਲਾ ਦੇਣਾ ਹੈ। ਸਾਡੇ ਭੈਣ ਭਾਈ ਦੀ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਆ ਗਈ, ਕੋਈ ਸਾਡਾ ਨਾਲ ਦਾ ਵਿਛੜ ਗਿਆ, ਅਸੀਂ ਉਹਨੂੰ ਕਿਵੇਂ ਹੌਸਲਾ ਦੇਣਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਂ ਕਈ ਬਜ਼ੁਰਗ ਬੀਬੀਆਂ ਤੋਂ ਸੁਣਿਆ ਹੋਇਆ, ਕਹਿੰਦੇ ਵੀ ਜਦੋਂ ਵੀ ਇਨਸਾਨ ਨੂੰ ਕਿਸੇ ਤਰ੍ਹਾਂ ਦਾ ਦੁੱਖ ਪੈਂਦਾ ਹੈ ਨਾ, ਕਹਿੰਦੇ ਜਿਹੜਾ ਝਾੜ ਝੁੰਡ ਹੁੰਦੇ ਨੇ ਉਹ ਵੀ ਬੈਰੀ ਬਣ ਜਾਂਦੇ ਨੇ। ਕਿਉਂ ਹੁੰਦਾ ਇੱਦਾਂ? ਕਿਆ ਅਸੀਂ ਇਨਸਾਨ ਹੀ ਇਨਸਾਨ ਦੇ ਇੰਨੇ ਦੁਸ਼ਮਣ ਹੋ ਗਏ ਬਈ ਗਿਰੇ ਹੋਏ ਨੂੰ ਅਸੀਂ ਹੋਰ ਗੇਰੀਏ, ਉਹਨੂੰ ਅਸੀਂ ਉੱਠਣ ਨਾ ਦਈਏ? ਫਿਰ ਇਹਨੂੰ ਫਿਰ ਆਪਾਂ ਤਾਂ ਹੀ ਕਹਿ ਦਿੰਦੇ ਆ ਵੀ ਦੁਨੀਆ ਲੱਤਾਂ ਖਿੱਚਣੇ ਵਾਲੀ ਵੱਧ ਹੈ, ਹੌਸਲਾ ਦੇਣੇ ਵਾਲਾ ਕੋਈ ਟਾਮਾ ਟਾਮਾ ਹੈ, ਸਾਡੇ ਨਾਲ ਖੜਨੇ ਵਾਲਾ ਕੋਈ ਟਾਮਾ ਟਾਮਾ ਹੈ। ਕਈ ਵਾਰ ਇਕੱਲੇ ਹੌਸਲੇ ਨਾਲ ਵੀ ਸਰ ਜਾਂਦਾ ਸਾਡਾ, ਕਈ ਵਾਰ ਹੌਸਲੇ ਨਾਲ ਉੱਥੇ ਸਰਦਾ ਹੈ ਜਿੱਥੇ ਲਾ ਲਓ ਕੋਈ ਸਾਡਾ ਭਾਈਚਾਰਕ, ਸਾਡਾ ਕੋਈ ਸਾਡੀ ਸਾਂਝ ਤੀਗੀ, ਸਾਡਾ ਕੋਈ ਵਿਛੜ ਗਿਆ, ਅਸੀਂ ਉੱਥੇ ਕਹਿ ਦਿੰਦੇ ਹਾਂ ਵੀ ਕੋਈ ਨਹੀਂ ਭਰਾਵਾ, ਰੱਬ ਦੀ ਕਰੀ ਸਿਰ ਧਰੀ, ਆਪਾਂ ਕੁਛ ਨਹੀਂ ਕਰ ਸਕਦੇ ਸਬਰ ਤੋਂ ਸਿਵਾਏ। ਉੱਥੇ ਹੁੰਦੀਆਂ ਹੌਸਲੇ ਦੀਆਂ ਇਹ ਦੋ ਗੱਲਾਂ ਜਿਹਦੇ ਨਾਲ ਅਸੀਂ ਆਪਣੇ ਭੈਣ ਭਾਈ ਨੂੰ ਠਾਲਣਾ ਹੁੰਦਾ ਹੈ। ਠੀਕ ਹੈ। ਹੁਣ ਇਹ ਤਾਂ ਨਹੀਂ ਹੈਗਾ ਵੀ ਰੋਂਦੇ ਨੂੰ ਰੋਣ ਦਿਓ, ਨਹੀਂ, ਉਹਨੂੰ ਅਸੀਂ ਗੱਲਾਂ ਕਰਕੇ ਹੌਸਲਾ ਦੇ ਕੇ ਠਾਲਣਾ ਹੈ ਵੀ ਆਪਾਂ ਕੁਛ ਨਹੀਂ ਕਰ ਸਕਦੇ, ਉੱਥੇ ਸਾਡੇ ਬਸੋਂ ਬਾਹਰ ਗੱਲਾਂ ਹੁੰਦੀਆਂ ਨੇ। ਕੁਝ ਗੱਲਾਂ ਹੁੰਦੀਆਂ ਨੇ ਸਾਡੀਆਂ ਭਾਈਚਾਰਕ ਜ਼ਿੰਦਗੀ 'ਚ ਸਾਡੇ ਵਾਧੇ ਘਾਟੇ, ਜਿੱਥੇ ਅਸੀਂ ਅਗਲੇ ਨੂੰ ਨਾਲ ਖੜ੍ਹ ਕੇ ਕੁਛ ਸਹਾਇਤਾ ਕਰਕੇ ਅਸੀਂ ਆਪਣੇ ਭੈਣ ਭਾਈ ਨੂੰ ਠਾਲਣਾ ਹੁੰਦਾ ਹੈ ਵੀ ਕੋਈ ਨਾ ਵੀਰ, ਮੈਂ ਤੇਰੇ ਨਾਲ ਖੜ੍ਹਾ, ਜਿੰਨੇ ਜੋਗਾ ਹੈਗਾ ਖੜ੍ਹਾ। ਪਰ ਮੈਂ ਇੱਕ ਗੱਲ ਹੋਰ ਕਹੂੰਗੀ, ਜੇ ਕੋਈ ਤੁਹਾਡੇ ਨਾਲ ਖੜ੍ਹਦਾ ਤਾਂ ਤੁਸੀਂ ਵੀ ਇਮਾਨਦਾਰੀ ਦਿਖਾਇਆ ਕਰੋ ਪੂਰੀ। ਅੱਜ ਦੇ ਸਮੇਂ 'ਚ ਖੜ੍ਹਨੇ ਵਾਲਾ ਕੋਈ ਟਾਵਾਂ ਟਾਵਾਂ ਹੈ, ਗੱਲਾਂ ਵਾਲੇ ਬਹੁਤ ਨੇ।
ਆਪਾਂ ਸਭ ਦੁਨੀਆਂਦਾਰੀ 'ਚ ਵਿਚਰਦੇ ਹਾਂ, ਆਪਾਂ ਨੂੰ ਇਹੋ ਜਿਹੇ ਲੋਕ ਟੱਕਰਦੇ ਰਹਿੰਦੇ ਨੇ, ਠੀਕ ਹੈ ਜੀ। ਬਈ ਖੜ੍ਹਨਾ ਵੀ ਦੋ ਤਰ੍ਹਾਂ ਦਾ, ਇੱਕ ਹੌਂਸਲਾ ਦੇਣਾ ਗੱਲਾਂ ਬਾਤਾਂ ਦਾ, ਇੱਕ ਸਾਡਾ ਹੁੰਦਾ ਬਈ ਜਿੱਦਾਂ ਮਾਲੀ ਨੁਕਸਾਨ ਹੋ ਗਿਆ ਸਾਡਾ, ਅਸੀਂ ਭੈਣ ਭਾਈ ਨਾਲ ਕਿਤੇ ਚਾਰ ਟਕਿਆਂ 'ਚ ਖੜ੍ਹ ਗਏ। ਦੇਖੋ ਜੀ, ਕੋਈ ਕੋਈ ਖੜ੍ਹਦਾ, ਹਰੇਕ ਨਹੀਂ ਖੜ੍ਹਦਾ। ਜਿਹਦੇ ਅੰਦਰ ਰਹਿਮ ਹੋਊਗਾ, ਜਿਹਨੂੰ ਪਿਆਰ ਹੋਊਗਾ, ਜਿਹਦੇ ਅੰਦਰ ਇਨਸਾਨੀਅਤ ਹੋਊਗੀ, ਉਹ ਖੜੂਗਾ। ਗਾਹਾਂ ਵਾਲੇ ਦਾ ਵੀ ਫਰਜ਼ ਹੈ ਵੀ ਉਹਦੀ ਕਦਰ ਪਾਵੇ, ਠੀਕ ਹੈ। ਤੁਸੀਂ ਕਦੇ ਵੀ ਗਿਰੇ ਹੋਏ ਨੂੰ ਹੋਰ ਨਾ ਗੇਰਿਆ ਕਰੋ। ਕੋਈ ਨਹੀਂ ਪਤਾ ਚੜ੍ਹਦੇ ਲਹਿੰਦੇ ਪਰਛਾਵੇਂ ਨੇ, ਕਿਹਦੇ ਤੇ ਕਦ ਕਿਹੋ ਜਿਹਾ ਵਕਤ ਪੈ ਜਾਵੇ। ਜ਼ਿੰਦਗੀ 'ਚ ਬਹੁਤ ਕੁਛ ਦੇਖਿਆ ਹੋਇਆ, ਜ਼ਿੰਦਗੀ 'ਚ ਵਾਧੇ ਘਾਟੇ ਵੀ ਆਉਂਦੇ ਰਹਿੰਦੇ ਨੇ, ਜ਼ਿੰਦਗੀ 'ਚ ਦੁੱਖ ਸੁੱਖ ਵੀ ਬਹੁਤ ਹੰਢਾਏ ਹੁੰਦੇ ਨੇ ਆਪਾਂ ਨੇ। ਕਈ ਵਾਰ ਪਰਮਾਤਮਾ ਹੱਸਦੇ ਖੇਡਦਿਆਂ ਤੇ ਹੀ ਰੋੜੇ ਬਰਸਾ ਦਿੰਦਾ, ਠੀਕ ਹੈ ਜੀ। ਸਾਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡੇ ਆਉਣੇ ਵਾਲਾ ਜਿਹੜਾ ਅਗਲਾ ਅਗਲਾ ਘੰਟੇ ਦੋ ਘੰਟੇ ਆ ਸਾਡੇ ਕਹੇ ਜਿਹੇ ਹੋਣਗੇ। ਜ਼ਿੰਦਗੀ 'ਚ ਇਹੋ ਜਿਹਾ ਸਮਾਂ ਵੀ ਦੇਖਿਆ ਹੋਇਆ। ਇੱਕ ਟਾਈਮ ਅਸੀਂ ਹੱਸਦੇ ਹਾਂ, ਖੇਡਦੇ ਹਾਂ, ਲੁੱਡੀਆਂ ਪਾਉਂਦੇ ਹਾਂ, ਦੂਜੇ ਟਾਈਮ ਸਾਨੂੰ ਸਾਡਾ ਹੀ ਚੀਕ ਚਿੰਘਿਆੜਾ ਪਵਾ ਦਿੰਦਾ। ਹਰਦਮ ਮੈਂ ਹਰੇਕ ਇਨਸਾਨ ਨੂੰ ਇਹੀ ਕਹਿੰਦੀ ਹੁੰਦੀ ਹਾਂ, ਹਰਦਮ ਉਹਦੀਆਂ ਮਾਰਾਂ ਤੋਂ ਡਰਦੇ ਰਿਹਾ ਕਰੋ, ਸਮੇਂ ਤੋਂ ਡਰਦੇ ਰਿਹਾ ਕਰੋ। ਸਦਾ ਸਮਾਂ ਇੱਕ ਜਿਹਾ ਨਹੀਂ ਚੱਲਦਾ। ਕਦੇ ਵੀ ਕਿਸੇ ਦੇ ਮਾੜੇ ਸਮੇਂ ਨੂੰ, ਕਿਸੇ ਤਰ੍ਹਾਂ ਦਾ ਮਾੜਾ ਸਮਾਂ ਹੈ, ਵਾਧੇ ਘਾਟੇ ਦਾ, ਦੁੱਖ ਸੁੱਖ ਦਾ, ਮਾੜੇ ਸਮੇਂ ਨੂੰ ਦੇਖ ਕੇ ਕਦੇ ਵੀ ਹੱਸਿਆ ਨਾ ਕਰੋ, ਇੱਕ ਦੂਏ ਦੇ ਓਹਲੇ ਹੋ ਹੋ ਕੇ ਹੱਸਿਆ ਨਾ ਕਰੋ। ਸਮਾਂ ਕਿਸੇ ਦਾ ਮੁਹਤਾਜ ਨਹੀਂ, ਕੋਈ ਨਹੀਂ ਸਮਾਂ ਕਿਸੇ ਦਾ ਮੁਹਤਾਜ। ਸਮੇਂ ਨੂੰ ਸਾਡੀ ਕੋਈ ਪਰਵਾਹ ਨਹੀਂ, ਸਮੇਂ ਦੀ ਕਦਰ ਅਸੀਂ ਕਰਨੀ ਹੈ। ਵੀ ਅੱਜ ਉਹ 'ਤੇ ਮਾੜਾ ਸਮਾਂ ਹੈ, ਇਹ ਕੱਲ੍ਹ ਨੂੰ ਮੇਰੇ 'ਤੇ ਵੀ ਆ ਸਕਦਾ ਹੈ। ਪਰ ਨਹੀਂ, ਸਾਨੂੰ ਉਸ ਟਾਈਮ ਰੱਬ ਯਾਦ ਨਹੀਂ ਹੁੰਦਾ, ਸਾਨੂੰ ਐਂ ਹੁੰਦਾ ਵੀ ਲੈ ਲੈ ਇਹਦੇ 'ਤੇ ਹੀ ਹੈ, ਮੇਰੇ 'ਤੇ ਕਿੱਥੇ, ਮੈਂ ਤਾਂ ਇਹੋ ਜਿਹੇ ਸਮੇਂ 'ਚ ਰਹਿਣਾ। ਇਹ ਮਨਾਂ ਦੇ ਭੁਲੇਖੇ ਨੇ, ਭੁਲੇਖਿਆਂ ਨੂੰ ਕੱਢ ਕੇ ਰੱਖਿਆ ਕਰੋ। ਬੜੇ ਬੜਿਆਂ ਦੀਆਂ ਗੋਡਣੀਆਂ ਲਵਾ ਦਿੰਦਾ। ਕਈ ਵਾਰ ਸਾਡੀ ਜ਼ਿੰਦਗੀ 'ਚ ਇਹੋ ਜਿਹਾ ਮੋੜ ਆ ਜਾਂਦਾ, ਪੈਸਾ ਵੀ ਛੋਟਾ ਪੈ ਜਾਂਦਾ, ਪੈਸਾ ਵੀ ਨਹੀਂ ਚੱਲਦਾ ਉੱਥੇ, ਜਿੱਥੇ ਸਾਨੂੰ ਐਂ ਮੁੱਠੀ 'ਚ ਘੁੱਟ ਲੈਂਦਾ ਪਰਮਾਤਮਾ। ਪੈਸੇ ਦੀ ਕਦਰ ਵੀ ਜ਼ੀਰੋ ਹੋ ਜਾਂਦੀ ਹੈ ਉੱਥੇ। ਸੋ ਇਹੀ ਗੱਲਾਂ, ਕਦੇ ਵੀ ਗਿਰੇ ਹੋਏ ਨੂੰ ਨਾ ਗੇਰਿਆ ਕਰੋ। ਬਹੁਤ ਸਮਾਂ ਭਿਆਨਕ ਚੱਲਦਾ ਹੈ, ਹਰਦਮ ਸੱਚੇ ਪਾਤਸ਼ਾਹ ਤੋਂ ਸਭ ਦਾ ਭਲਾ ਮੰਗਿਆ ਕਰੋ, ਕਿਸੇ ਨੂੰ ਤੜਫਾਇਆ ਨਾ ਕਰੋ, ਕਿਸੇ ਤੋਂ ਦੁਰਾਸੀਸ ਨਾ ਲਿਆ ਕਰੋ, ਕਿਸੇ ਦੇ ਦੁੱਖ ਨੂੰ ਦੇਖ ਕੇ ਹੱਸਿਆ ਨਾ ਕਰੋ, ਕਿਸੇ ਸੁੱਖ ਨੂੰ ਦੇਖ ਕੇ ਰੋਇਆ ਨਾ ਕਰੋ। ਇਹ ਜ਼ਿੰਦਗੀ ਸਾਨੂੰ ਚੱਲਦੀ ਓ ਸੋਹਣੀ ਲੱਗਦੀ ਹੈ, ਕੋਈ ਪਤਾ ਨਹੀਂ ਕਿੱਥੇ ਬ੍ਰੇਕ ਮਾਰ ਦਿੰਦਾ। ਇਹ ਇਹ ਜ਼ਿੰਦਗੀ ਦੀ ਗੱਡੀ ਦੌੜਦੀ ਓ ਸਾਨੂੰ ਸੋਹਣੀ ਲੱਗਦੀ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਬੰਦੇ 'ਚ ਕੁਛ ਨਹੀਂ ਹੈਗਾ, ਪਤਾ ਨਹੀਂ ਸਾਨੂੰ ਕੀ ਚੱਕੀ ਫਿਰਦਾ ਹੈ, ਜਿਹੜਾ ਹਰਦਮ ਸਾਡੇ ਧੌਣ 'ਚ ਸਰੀਆ ਫਸਿਆ ਰਹਿੰਦਾ ਹੈ। ਨਿਮਾਣੇ ਬਣ ਕੇ ਰਿਹਾ ਕਰੋ, ਨਿਮਾਣੇ। ਜਦੋਂ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਇਹ ਸਮਝਿਆ ਕਰੋ ਵੀ ਇਹ ਇਹ ਗੇੜ ਮੇਰੇ ਤੇ ਵੀ ਆ ਸਕਦਾ ਹੈ। ਡਰਦੇ ਰਹੋ, ਸਮੇਂ ਤੋਂ ਡਰਦੇ ਰਹੋ। ਵਾਹਿਗੁਰੂ ਤੋਂ ਸਵੇਰ ਟਾਈਮ ਉੱਠਦੀ ਸਾਰ ਪਹਿਲਾਂ ਸਭ ਦਾ ਭਲਾ ਮੰਗਿਆ ਕਰੋ, ਕਿਸੇ ਦੀ ਆਤਮਾ ਨੂੰ ਨਾ ਤੜਫਾਇਆ ਕਰੋ, ਬਸ ਇੰਨੀ ਕੁ ਗੱਲ ਹੈ। ਆਤਮਾ ਵੀ ਉਹਦੀ ਓ ਤੜਫਦੀ ਹੈ ਜਿਹੜੇ ਇਨਸਾਨ ਨੇ ਕਦੇ ਕਿਸੇ ਦਾ ਮਾੜਾ ਨਹੀਂ ਕਰਿਆ ਹੁੰਦਾ। ਜਿਹੜੇ ਨੇ ਸਾਰੀ ਜ਼ਿੰਦਗੀ ਮਾੜਾ ਕਰਨ 'ਚ ਕੱਢੀ ਹੁੰਦੀ ਹੈ ਨਾ, ਉਹਦੀ ਆਤਮਾ ਵੀ ਨਹੀਂ ਤੜਫਦੀ, ਉਹ ਪਰਵਾਹ ਹੀ ਨਹੀਂ ਕਰਦਾ, ਉਹ ਦੁਨੀਆਂਦਾਰੀ ਦੀ ਪਰਵਾਹ ਹੀ ਨਹੀਂ ਕਰਦਾ। ਉਹਨੂੰ ਪਤਾ ਹੁੰਦਾ ਹੈ ਬਈ ਜੇ ਇਹ ਸੇਰ ਹੈ ਤਾਂ ਮੈਂ ਦੋ ਸੇਰ ਹਾਂ। ਗਲਤ ਬੰਦਾ ਕਦੇ ਪਰਵਾਹ ਨਹੀਂ ਕਰਦਾ, ਪਰਵਾਹ ਵੀ ਉਹੀ ਕਰਦਾ ਜਿਹਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਹੁੰਦਾ। ਉਹੀ ਰੋਂਦਾ ਹੈ, ਉਹੀ ਧੋਂਦਾ ਹੈ, ਉਹ ਉਹੀ ਬੰਦਾ ਚੀਕਾਂ ਮਾਰਦਾ ਹੈ, ਉਹੀ ਬੋਲਣ ਤੇ ਫਿਰ ਮਜਬੂਰ ਹੁੰਦਾ ਹੈ। ਸੋ ਇਹੀ ਗੱਲਾਂ, ਚੰਗੇ ਇਨਸਾਨਾਂ ਨੂੰ ਨਾ ਤੜਫਾਇਆ ਕਰੋ, ਨਾ ਕਿਸੇ ਦੀਆਂ ਟੰਗਾਂ ਖਿੱਚਿਆ ਕਰੋ। ਜੇ ਤੁਹਾਤੇ ਕਿਸੇ ਨਾਲ ਖੜ੍ਹ ਨਹੀਂ ਨਾ ਹੁੰਦਾ ਤਾਂ ਕਿਸੇ ਨੂੰ ਗੇਰਿਆ ਵੀ ਨਾ ਕਰੋ। ਮੈਂ ਤਾਂ ਅੱਜ ਦੇ ਸਮੇਂ 'ਚ ਆਲੇ ਦੁਆਲੇ ਦੇਖ ਕੇ, ਆਪ ਦੀ ਜ਼ਿੰਦਗੀ ਕੰਨੀ ਨਿਗਾਹ ਮਾਰ ਕੇ ਇਹ ਕਹਿੰਦੀ ਆ ਵੀ ਇਨਸਾਨੀਅਤ ਖਤਮ ਹੋ ਗਈ। ਤੁਹਾਨੂੰ ਹੌਸਲਾ ਦੇਣੇ ਵਾਲੇ ਨਹੀਂ ਮਿਲਣਗੇ, ਤੁਹਾਨੂੰ ਲੱਤਾਂ ਖਿੱਚਣੇ ਵਾਲੇ ਵੱਧ ਮਿਲਣਗੇ। ਹਮੇਸ਼ਾ ਕਦਰ ਕਰਿਆ ਕਰੋ ਉਹਨਾਂ ਲੋਕਾਂ ਦੀ ਜਿਹੜੇ ਤੁਹਾਨੂੰ ਹੌਸਲਾ ਦਿੰਦੇ ਨੇ, ਤੁਹਾਡੇ ਨਾਲ ਖੜ੍ਹਦੇ ਨੇ। ਸੋ ਇਹੀ ਗੱਲਾਂ ਬਈ, ਪਰਮਾਤਮਾ ਤੋਂ ਹਮੇਸ਼ਾ ਉਹ ਤੋਂ ਭਲਾ ਮੰਗਿਆ ਕਰੋ, ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀਂ, ਕਿਸੇ ਬਹਾਨੇ ਸਾਡਾ ਵੀ ਕਰੀਂ। ਕਰ ਭਲਾ ਹੋ ਭਲਾ ਵਾਲੀ ਗੱਲ ਹੈ ਇਹ। ਜੇ ਹਰਦਮ ਅਸੀਂ ਨਿਸ਼ਾਨੇ ਸਿੰਨ ਕੇ ਰੱਖਣੇ ਆ ਨਾ ਵੀ ਮੈਂ ਉਹਦਾ ਐਂ ਕਰਨਾ, ਉਹਦਾ ਐਂ ਕਰਨਾ, ਉੱਪਰਲੇ ਵਾਲੇ ਦੀ ਵੀ ਨਿਗਾਹ ਤੁਹਾਡੇ 'ਚ ਹੀ ਹੁੰਦੀ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬਈ ਇਹੀ ਆਪਣੀਆਂ ਘਰੇਲੂ ਜਿਹੀਆਂ ਗੱਲਾਂ ਨੇ, ਪਤਾ ਹੀ ਹੈ ਤੁਹਾਨੂੰ ਦੁਨੀਆਂਦਾਰੀ 'ਚ ਕੀ ਚੱਲਦਾ। ਕੋਈ ਭਾਈ ਹੋਣਗੇ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਨਹੀਂ ਟੱਕਰੇ ਹੋਣੇ, ਹੈ ਨਾ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।